Hello, I'm dietitian Pallavi Jassal from Live Life More Diet and Wellness Clinic, Chandigarh. ਗਰਮੀਆਂ ਆ ਚੁੱਕੀਆਂ ਹੈ। ਬਹੁਤ ਸਾਰੇ ਆਪਸ਼ਨਸ ਅਸੀਂ ਦੇਖਦੇ ਰਹਿੰਦੇ ਹਾਂ ਕਿ ਕਿਹੜੀ ਚੀਜ਼ ਸਾਨੂੰ ਜ਼ਿਆਦਾ ਸੂਦ ਕਰ ਸਕਦੀ ਹੈ, ਕਿਹੜੀ ਚੀਜ਼ ਸਾਨੂੰ ਇਸ ਜਲਦੀ ਹੋਈ ਗਰਮੀ ਤੋਂ ਬਚਾ ਸਕਦੀ ਹੈ, ਕਿਹੜੀ ਚੀਜ਼ ਸਾਡੇ ਸਰੀਰ ਦੇ ਅੰਦਰ ਠੰਡਾ ਅਹਿਸਾਸ ਦੇ ਸਕਦੀ ਹੈ। ਔਰ ਇਹਦੇ ਵਿੱਚ ਗੂੰਦ ਕਤੀਰੇ ਨੂੰ ਮੈਂ ਬਹੁਤ ਹਾਇਰ ਰੈਂਕ ਤੇ ਰੱਖਣਾ ਚਾਹਾਂਗੀ, ਕਿਉਂਕਿ gond katira ਜਿਹੜਾ ਹੈ, ਜੇ ਉਹਨੂੰ ਸੋਕ ਕਰਕੇ ਤੁਸੀਂ ਠੰਡਾ ਕਰਕੇ ਲਓ, ਬਹੁਤ ਸਾਰੇ health ਬੈਨੀਫਿਟਸ ਤਾਂ ਤੁਹਾਨੂੰ ਦਿੰਦਾ ਹੀ ਹੈ, ਲੇਕਿਨ ਇਸ ਚਿਲਚਿਲਾਂਦੀ ਗਰਮੀ ਦੇ ਵਿੱਚ ਤੁਹਾਨੂੰ ਬਹੁਤ ਸੂਦ ਵੀ ਕਰ ਸਕਦਾ ਹੈ। ਜਿਹੜੇ ਲੋਕਾਂ ਨੂੰ ਹਾਰਟ ਦੀ ਪ੍ਰੋਬਲਮ ਹੈ, ਜੇ ਉਹ gond katira ਲੈਂਦੇ ਆ, ਉਹਨਾਂ ਵਾਸਤੇ ਬਹੁਤ ਅੱਛੀ ਬੈਨੀਫਿਟਸ ਦੇ ਸਕਦਾ ਹੈ, ਕਿਉਂਕਿ ਇਹਦੇ ਵਿੱਚ ਫੋਲਿਕ ਐਸਿਡ ਹੁੰਦਾ ਹੈ, ਜਿਹੜੀਆਂ ਕਿ ਤੁਹਾਡੀ ਆਰਟਰੀਜ਼ ਦੀ health ਵਾਸਤੇ ਬਹੁਤ ਅੱਛਾ ਹੈ। ਜਿਹੜੇ ਲੋਕਾਂ ਦੇ ਪੈਰਾਂ ਦੇ ਤਲਵੇ ਜਲਦੇ ਰਹਿੰਦੇ ਆ, ਜੇ ਉਹ ਰੈਗੂਲਰਲੀ gond katira ਲੈਣ, ਉਹ ਬਹੁਤ ਅੱਛਾ ਇਫੈਕਟ ਦਿੰਦਾ ਹੈ। ਜਿਹੜੇ ਲੋਕਾਂ ਨੂੰ ਨਕਸੀਰ ਬਹੁਤ ਜ਼ਿਆਦਾ ਫੁੱਟਦੀ ਹੈ, ਤੁਸੀਂ ਵੀ ਦੇਖਿਆ ਹੋਵੇਗਾ ਤੁਹਾਡੇ ਵੱਡੇ ਘਰ ਵਿੱਚ ਇਹ ਕਹਿੰਦੇ ਆ ਕਿ ਜੇ ਨਕਸੀਰ ਫੁੱਟਦੀ ਹੈ ਤਾਂ ਤੁਸੀਂ ਕਿਸੇ ਨੂੰ gond katira ਖਿਲਾਓ ਤਾਂ ਉਹ ਠੀਕ ਹੋ ਜਾਂਦਾ ਹੈ। ਸੋ gond katira ਨੇਜ਼ਲ ਬਲੀਡਿੰਗ ਦੇ ਵਿੱਚ ਬਹੁਤ ਅੱਛਾ ਰਹਿੰਦਾ। ਹੁਣ ਜਿਹੜੇ ਪੇਸ਼ੈਂਟਸ ਨੂੰ acidity ਦੀ ਪ੍ਰੋਬਲਮ ਰਹਿੰਦੀ ਹੈ, ਅਸੀਂ because this is an alkaline food, ਜਦੋਂ ਅਸੀਂ gond katira ਕਿਸੇ ਪੇਸ਼ੈਂਟ ਨੂੰ ਦਿੰਦੇ ਹਾਂ ਤਾਂ ਇਹ ਦੇਖਿਆ ਗਿਆ ਹੈ ਮੇਰੇ ਪਰਸਨਲ ਐਕਸਪੀਰੀਅੰਸ ਦੇ ਵਿੱਚ, acidity ਦੇ ਵਿੱਚ ਵੀ ਬਹੁਤ ਅੱਛੇ ਇਫੈਕਟਸ ਅਸੀਂ ਗੂੰਦ ਕਤੀਰੇ ਦੇ ਦੇਖੇ ਹੈ। And it is a wonderful dessert. ਹੁਣ ਡਿਜ਼ਰਟ ਕਿਵੇਂ? ਇਹ ਤਾਂ ਫਿੱਕਾ ਹੁੰਦਾ ਹੈ। ਜੇ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਗੁਲਾਬ ਜਲ ਪਾ ਲੈਂਦੇ ਹੋ, ਥੋੜ੍ਹਾ ਜਿਹਾ ਫਰੂਟ ਜੂਸ ਪਾ ਲੈਂਦੇ ਹੋ, ਬੱਚੇ ਇਹਨੂੰ as an ice cream we, as a dessert, as a pudding ਵੀ ਖਾ ਸਕਦੇ ਹੈ। ਈਵਨ ਵੱਡਿਆਂ ਨੇ ਜੇ ਖਾਣਾ ਹੈ, ਜੇ ਤੁਸੀਂ weight ਨਹੀਂ ਵਾਚ ਕਰ ਰਹੇ ਹੋ, ਤਾਂ ਤੁਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਹਨੀ ਪਾ ਕੇ ਵੀ ਖਾ ਸਕਦੇ ਹੋ, ਥੋੜ੍ਹਾ ਜਿਹਾ ਦੁੱਧ, ਜਾਂ ਈਵਨ ਤੁਸੀਂ ਆਪਣੇ mango shake, banana shake, strawberry shake, papaya shake ਦੇ ਵਿੱਚ ਵੀ ਜੇ ਤੁਸੀਂ gond katira ਪਾ ਲਓ ਤਾਂ ਇਹ ਤੁਹਾਨੂੰ ਟੇਸਟੀ ਤਾਂ ਲੱਗੇਗਾ ਹੀ, ਲੇਕਿਨ ਨਾਲ ਦੇ ਨਾਲ ਇਹ ਤੁਹਾਨੂੰ ਮੈਕਸਿਮਮ health ਬੈਨੀਫਿਟਸ ਵੀ ਦੇਗਾ। Gond katira ਬਹੁਤ ਜ਼ਿਆਦਾ ਪਾਣੀ ਐਬਜ਼ੌਰਬ ਕਰਦਾ ਹੈ। ਤੁਹਾਡੇ ਇੰਟੈਸਟਾਈਨਸ ਦੇ ਵਿੱਚ ਜਦੋਂ ਇਹ ਪਹੁੰਚਦਾ ਹੈ ਤਾਂ ਇਹ ਇੱਕ ਲੈਕਸੇਟਿਵ ਦਾ ਵੀ ਰੋਲ ਪਲੇ ਕਰਦਾ ਹੈ। ਸੋ ਜੇ ਤੁਹਾਨੂੰ constipation ਹੈ, ਤੁਸੀਂ gond katira ਲਓ। ਜੇ ਤੁਹਾਨੂੰ acidity ਹੈ ਤਾਂ gond katira is so wonderful. ਸੋ ਇਹ ਗਰਮੀਆਂ ਦੇ ਵਿੱਚ ਆਪਣੀ ਡਾਈਟ ਜੇ ਤੁਸੀਂ ਇਨਕਲੂਡ ਕਰਦੇ ਹੋ ਤਾਂ ਤੁਸੀਂ ਇਹਨਾਂ ਗਰਮੀਆਂ ਨੂੰ ਬਹੁਤ ਅੱਛੀ ਤਰ੍ਹਾਂ ਇੰਜੋਏ ਕਰ ਸਕਦੇ ਹੋ। ਗਰਮੀਆਂ ਆ ਚੁੱਕੀਆਂ ਹੈ। ਬਹੁਤ ਸਾਰੇ ਆਪਸ਼ਨਸ ਅਸੀਂ ਦੇਖਦੇ ਰਹਿੰਦੇ ਹਾਂ ਕਿ ਕਿਹੜੀ ਚੀਜ਼ ਸਾਨੂੰ ਜ਼ਿਆਦਾ ਸੂਦ ਕਰ ਸਕਦੀ ਹੈ, ਕਿਹੜੀ ਚੀਜ਼ ਸਾਨੂੰ ਇਸ ਜਲਦੀ ਹੋਈ ਗਰਮੀ ਤੋਂ ਬਚਾ ਸਕਦੀ ਹੈ, ਕਿਹੜੀ ਚੀਜ਼ ਸਾਡੇ ਸਰੀਰ ਦੇ ਅੰਦਰ ਠੰਡਾ ਅਹਿਸਾਸ ਦੇ ਸਕਦੀ ਹੈ। ਔਰ ਇਹਦੇ ਵਿੱਚ ਗੂੰਦ ਕਤੀਰੇ ਨੂੰ ਮੈਂ ਬਹੁਤ ਹਾਇਰ ਰੈਂਕ ਤੇ ਰੱਖਣਾ ਚਾਹਾਂਗੀ, ਕਿਉਂਕਿ gond katira ਜਿਹੜਾ ਹੈ, ਜੇ ਉਹਨੂੰ ਸੋਕ ਕਰਕੇ ਤੁਸੀਂ ਠੰਡਾ ਕਰਕੇ ਲਓ, ਬਹੁਤ ਸਾਰੇ health ਬੈਨੀਫਿਟਸ ਤਾਂ ਤੁਹਾਨੂੰ ਦਿੰਦਾ ਹੀ ਹੈ, ਲੇਕਿਨ ਇਸ ਚਿਲਚਿਲਾਂਦੀ ਗਰਮੀ ਦੇ ਵਿੱਚ ਤੁਹਾਨੂੰ ਬਹੁਤ ਸੂਦ ਵੀ ਕਰ ਸਕਦਾ ਹੈ।
ਜਿਹੜੇ ਲੋਕਾਂ ਨੂੰ ਹਾਰਟ ਦੀ ਪ੍ਰੋਬਲਮ ਹੈ, ਜੇ ਉਹ gond katira ਲੈਂਦੇ ਆ, ਉਹਨਾਂ ਵਾਸਤੇ ਬਹੁਤ ਅੱਛੀ ਬੈਨੀਫਿਟਸ ਦੇ ਸਕਦਾ ਹੈ, ਕਿਉਂਕਿ ਇਹਦੇ ਵਿੱਚ ਫੋਲਿਕ ਐਸਿਡ ਹੁੰਦਾ ਹੈ, ਜਿਹੜੀਆਂ ਕਿ ਤੁਹਾਡੀ ਆਰਟਰੀਜ਼ ਦੀ health ਵਾਸਤੇ ਬਹੁਤ ਅੱਛਾ ਹੈ। ਜਿਹੜੇ ਲੋਕਾਂ ਦੇ ਪੈਰਾਂ ਦੇ ਤਲਵੇ ਜਲਦੇ ਰਹਿੰਦੇ ਆ, ਜੇ ਉਹ ਰੈਗੂਲਰਲੀ gond katira ਲੈਣ, ਉਹ ਬਹੁਤ ਅੱਛਾ ਇਫੈਕਟ ਦਿੰਦਾ ਹੈ। ਜਿਹੜੇ ਲੋਕਾਂ ਨੂੰ ਨਕਸੀਰ ਬਹੁਤ ਜ਼ਿਆਦਾ ਫੁੱਟਦੀ ਹੈ, ਤੁਸੀਂ ਵੀ ਦੇਖਿਆ ਹੋਵੇਗਾ ਤੁਹਾਡੇ ਵੱਡੇ ਘਰ ਵਿੱਚ ਇਹ ਕਹਿੰਦੇ ਆ ਕਿ ਜੇ ਨਕਸੀਰ ਫੁੱਟਦੀ ਹੈ ਤਾਂ ਤੁਸੀਂ ਕਿਸੇ ਨੂੰ gond katira ਖਿਲਾਓ ਤਾਂ ਉਹ ਠੀਕ ਹੋ ਜਾਂਦਾ ਹੈ। ਸੋ gond katira ਨੇਜ਼ਲ ਬਲੀਡਿੰਗ ਦੇ ਵਿੱਚ ਬਹੁਤ ਅੱਛਾ ਰਹਿੰਦਾ। ਹੁਣ ਜਿਹੜੇ ਪੇਸ਼ੈਂਟਸ ਨੂੰ acidity ਦੀ ਪ੍ਰੋਬਲਮ ਰਹਿੰਦੀ ਹੈ, ਅਸੀਂ, because this is an alkaline food, ਜਦੋਂ ਅਸੀਂ gond katira ਕਿਸੇ ਪੇਸ਼ੈਂਟ ਨੂੰ ਦਿੰਦੇ ਹਾਂ ਤਾਂ ਇਹ ਦੇਖਿਆ ਗਿਆ ਹੈ ਮੇਰੇ ਪਰਸਨਲ ਐਕਸਪੀਰੀਅੰਸ ਦੇ ਵਿੱਚ, acidity ਦੇ ਵਿੱਚ ਵੀ ਬਹੁਤ ਅੱਛੇ ਇਫੈਕਟਸ ਅਸੀਂ ਗੂੰਦ ਕਤੀਰੇ ਦੇ ਦੇਖੇ ਹੈ। And it is a wonderful dessert. ਹੁਣ ਡਿਜ਼ਰਟ ਕਿਵੇਂ? ਇਹ ਤਾਂ ਫਿੱਕਾ ਹੁੰਦਾ ਹੈ। ਜੇ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਗੁਲਾਬ ਜਲ ਪਾ ਲੈਂਦੇ ਹੋ, ਥੋੜ੍ਹਾ ਜਿਹਾ ਫਰੂਟ ਜੂਸ ਪਾ ਲੈਂਦੇ ਹੋ, ਬੱਚੇ ਇਹਨੂੰ as an ice cream we, as a dessert, as a pudding ਵੀ ਖਾ ਸਕਦੇ ਹੈ। ਈਵਨ ਵੱਡਿਆਂ ਨੇ ਜੇ ਖਾਣਾ ਹੈ, ਜੇ ਤੁਸੀਂ weight ਨਹੀਂ ਵਾਚ ਕਰ ਰਹੇ ਹੋ, ਤਾਂ ਤੁਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਹਨੀ ਪਾ ਕੇ ਵੀ ਖਾ ਸਕਦੇ ਹੋ, ਥੋੜ੍ਹਾ ਜਿਹਾ ਦੁੱਧ, ਜਾਂ ਈਵਨ ਤੁਸੀਂ ਆਪਣੇ mango shake, banana shake, strawberry shake, papaya shake ਦੇ ਵਿੱਚ ਵੀ ਜੇ ਤੁਸੀਂ gond katira ਪਾ ਲਓ ਤਾਂ ਇਹ ਤੁਹਾਨੂੰ ਟੇਸਟੀ ਤਾਂ ਲੱਗੇਗਾ ਹੀ, ਲੇਕਿਨ ਨਾਲ ਦੇ ਨਾਲ ਇਹ ਤੁਹਾਨੂੰ ਮੈਕਸਿਮਮ health ਬੈਨੀਫਿਟਸ ਵੀ ਦੇਗਾ। Gond katira ਬਹੁਤ ਜ਼ਿਆਦਾ ਪਾਣੀ ਐਬਜ਼ੌਰਬ ਕਰਦਾ ਹੈ। ਤੁਹਾਡੇ ਇੰਟੈਸਟਾਈਨਸ ਦੇ ਵਿੱਚ ਜਦੋਂ ਇਹ ਪਹੁੰਚਦਾ ਹੈ ਤਾਂ ਇਹ ਇੱਕ ਲੈਕਸੇਟਿਵ ਦਾ ਵੀ ਰੋਲ ਪਲੇ ਕਰਦਾ ਹੈ। ਸੋ ਜੇ ਤੁਹਾਨੂੰ constipation ਹੈ, ਤੁਸੀਂ gond katira ਲਓ। ਜੇ ਤੁਹਾਨੂੰ acidity ਹੈ ਤਾਂ gond katira is so wonderful. ਸੋ ਇਹ ਗਰਮੀਆਂ ਦੇ ਵਿੱਚ ਆਪਣੀ ਡਾਈਟ 'ਚ ਜੇ ਤੁਸੀਂ ਇਨਕਲੂਡ ਕਰਦੇ ਹੋ ਤਾਂ ਤੁਸੀਂ ਇਹਨਾਂ ਗਰਮੀਆਂ ਨੂੰ ਬਹੁਤ ਅੱਛੀ ਤਰ੍ਹਾਂ ਇੰਜੋਏ ਕਰ ਸਕਦੇ ਹੋ। ਅਜਿਹੇ ਹੀ ਹੋਰ ਟਿਪਸ ਲੈ ਕੇ ਮੈਂ ਡਾਈਟੀਸ਼ੀਅਨ ਪੱਲਵੀ ਜੱਸਲ ਫੇਰ ਹਾਜ਼ਰ ਹੋਵਾਂਗੀ। ਤਦ ਤੱਕ stay blessed and live life more.